ਖਾਲਸਾ ਦੀਆਂ ਵੋਟਾਂ ਵਧਦੀਆਂ ਨਜ਼ਰ ਆ ਰਹੀਆਂ, ਨੌਂ ਹਜ਼ਾਰ ਤੋਂ ਦਸ ਹਜ਼ਾਰ ਚਾਰ ਸੌ ਸੋਲਾਂ ਹੋ ਗਈ ਆ ਵੋਟ। ਸੋ ਮੈਂ ਉਹ ਕਹਿ ਰਿਹਾ ਸੀਗਾ ਵੀ ਜਦੋਂ ਉਹ ਏਰੀਆ ਖੁੱਲਣਗੇ ਤਾਂ ਉਹਨਾਂ ਦੇ ਵਿੱਚ ਵੀ ਦੇਖਣਾ ਹੋਏਗਾ ਕਿ ਮਨਦੀਪ ਖਾਲਸਾ ਦੀਆਂ ਵੋਟਾਂ ਕਿੰਨੀਆਂ ਨੇ, ਕਿਵੇਂ ਆ। ਹਾਲਾਂਕਿ ਪਿੱਛੇ ਚੱਲ ਰਹੇ ਨੇ ਔਰ ਤੀਸਰੇ ਨੰਬਰ ਤੇ ਆ ਗਏ ਨੇ ਮਨਦੀਪ ਖਾਲਸਾ। ਔਰ ਇਹ ਵਾਕਈ ਉਹ ਗੱਲ ਹੋ ਰਹੀ ਹੈ ਜਿਹੜੀ ਅਸੀਂ ਤੁਹਾਨੂੰ ਦੱਸ ਰਹੇ ਸੀਗੇ ਕਿ ਤਿਕੋਣਾ ਮੁਕਾਬਲਾ ਮਨਦੀਪ ਖਾਲਸਾ, ਆਮ ਆਦਮੀ ਪਾਰਟੀ ਔਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੋਏਗਾ ਤੇ ਉਸੇ ਤਰੀਕੇ ਦਾ ਇਹ ਜਿਹੜਾ ਆ ਜੋੜ ਤੋੜ ਨਜ਼ਰ ਆ ਰਿਹਾ ਆ। ਸੋ ਸੱਤਾ ਪੰਜਾਬ ਦੀ ਦੇ ਉੱਤੇ ਕੌਣ ਕਾਬਜ ਹੋਏਗਾ, ਇਹ ਚੋਣਾਂ ਤੈਅ ਕਰ ਰਹੀਆਂ ਨੇ, ਕਿਉਂਕਿ ਸਤਾਈ ਦਾ ਗੇੜ, ਸਤਾਈ ਦਾ ਮੈਦਾਨ, ਸਤਾਈ ਦੀਆਂ ਰੇਡਾਂ ਤੇ ਸਤਾਈ ਦੇ ਜੱਫੇ, ਯਾਨੀ ਕਿ ਉਹ ਪੰਜਾਬ ਦੀ ਮਾਂ ਖੇਲ ਕਬੱਡੀ ਦੇ ਵਿੱਚ ਅਸੀਂ ਜਿਹੜਾ ਗੱਲਾਂ ਕਰਦੇ ਆ, ਉਹ ਕਿੱਦਾਂ ਕਿੱਦਾਂ ਹੋਣਗੇ, ਕਿਹਦੇ ਕਿਹਦੇ ਹੱਕ 'ਚ ਪੁਆਇੰਟ ਹੋਣਗੇ, ਅੱਜ ਸਾਰਾ ਕੁਝ ਜਿਹੜਾ ਪਤਾ ਲੱਗ ਜਾਣਾ ਆ। ਸੋ ਫਿਲਹਾਲ ਦੇਖਿਆ ਜਾਵੇ ਤਾਂ ਅਗਲੇ ਗੇੜ ਦੇ ਵਿੱਚ ਜਿਹੜਾ ਆ ਇਹ ਜਿਹੜਾ ਰੁਝਾਨ ਹੈ ਉਹ ਬਦਲਦਾ ਨਜ਼ਰ ਆਇਆ ਆ। ਔਰ ਉਸੇ ਰੁਝਾਨ ਦੀ ਗੱਲ ਕੀਤੀ ਜਾਵੇ ਤਾਂ ਇਸ ਤੋਂ ਬਾਅਦ ਜਿਹੜੀਆਂ ਚੋਣ ਦਾ ਜਿਹੜਾ ਨਤੀਜਾ ਆ ਉਹ ਉਹੀ ਹੈ। ਹਰਮੀਤ ਸੰਧੂ ਜਿਹੜੇ ਨੇ ਉਹ ਉਹਨਾਂ ਦਾ ਜਿਹੜਾ ਤੇਈ ਹਜ਼ਾਰ ਸੱਤ ਸੌ ਤਿਹੱਤਰ ਹੋ ਗਿਆ ਔਰ ਜੇ ਗੱਲ ਕੀਤੀ ਜਾਵੇ ਸ਼੍ਰੋਮਣੀ ਅਕਾਲੀ ਦਲ ਅਠਾਰਾਂ ਹਜ਼ਾਰ ਦੋ ਸੌ ਤਰੇਹਠ। ਪਰ ਇੱਥੇ ਸਭ ਤੋਂ ਵੱਡੀ ਤੇ ਅਹਿਮ ਗੱਲ, ਤੀਸਰੇ ਨੰਬਰ ਦੇ ਉੱਤੇ ਮਨਦੀਪ ਖਾਲਸਾ ਆ ਗਿਆ ਦਸ ਹਜ਼ਾਰ ਚਾਰ ਸੌ ਸੋਲਾਂ ਵੋਟਾਂ ਦੇ ਨਾਲ। ਮਨਦੀਪ ਖਾਲਸਾ ਸਭ ਤੋਂ ਅੱਗੇ ਆ ਗਿਆ ਤੀਸਰੇ ਨੰਬਰ ਤੇ। ਮਤਲਬ ਕਿਹਾ ਨੇ ਕਿ ਇਹ ਹੁਣ ਤੁਸੀਂ ਦੇਖੋ ਹਰਜੀਤ ਸੰਧੂ ਨੂੰ ਪਛਾੜਦਾ ਆ। ਔਰ ਇਹ ਇਹ ਸਾਨੂੰ ਅਸੀਂ ਪਹਿਲਾਂ ਵੀ ਗੱਲ ਕਰਦੇ ਸੀ ਵੀ ਕਰਨਵੀਰ ਨੂੰ ਜਿਹੜਾ ਆ ਉਹ ਐਜ ਉਹਦਾ ਮਿਲ ਰਿਹਾ ਹੈ, ਕਿਉਂਕਿ ਜਿਹੜੇ ਏਰੀਆ ਖੁੱਲੇ ਨੇ ਪਹਿਲਾਂ ਉਹਦੇ ਚ S C S T vote bank ਜ਼ਿਆਦਾ ਸੀਗਾ। ਔਰ ਅਸੀਂ ਕਹਿ ਰਹੇ ਸੀਗੇ ਕਿ ਰਾਜਾ ਵੜਿੰਗ ਦੀਆਂ ਸਟੇਟਮੈਂਟਸ ਤੋਂ ਬਾਅਦ ਇਹ ਵੋਟਾਂ ਜਿਹੜੀਆਂ ਨੇ ਉਹ ਸੁਭਾਵਿਕ ਸੀਗਾ ਵੀ ਸ਼੍ਰੋਮਣੀ ਅਕਾਲੀ ਦਲ ਬਾਦਲ ਜਾਂ ਮਨਦੀਪ ਸਿੰਘ ਖਾਲਸਾ ਦੇ ਹੱਕ ਦੇ ਵਿੱਚ ਆਉਣਗੀਆਂ, ਪਰ ਹੁਣ ਉਹ ਹੋਇਆ ਉਹੀ ਹੈ, ਕਿਉਂਕਿ ਜਿਹੜਾ ਕਰਨਵੀਰ ਹੈ ਉਹਦੀ ਵੋਟ ਜਿਹੜੀ ਹੈ ਡਿੱਗ ਗਈ ਹੈ। ਉਹਦੀਆਂ ਇਸ ਰੁਝਾਨ ਤੋਂ ਬਾਅਦ ਕਰਨਵੀਰ ਪਿੱਛੇ ਰਹਿ ਗਿਆ ਔਰ ਤੀਸਰੇ ਨੰਬਰ ਦੇ ਉੱਤੇ ਮਨਦੀਪ ਖਾਲਸਾ ਪਹੁੰਚ ਗਿਆ ਆ। ਸੋ ਫਿਲਹਾਲ ਅਸੀਂ ਜਿਹੜਾ ਗੱਲ ਕਰ ਰਹੇ ਸੀਗੇ ਵੀ ਉਹ ਕਿਵੇਂ ਕਿਸ ਤਰੀਕੇ ਨਾਲ ਹੋਏਗਾ, ਉਹ ਸਭ ਕੁਝ ਉਸੇ ਤਰੀਕੇ ਆ ਕਿ ਤਿਕੋਣਾ ਮੁਕਾਬਲਾ ਆ, ਤਿੱਕੜੀ ਬਣ ਗਈ ਆ, ਜਿਹਦੇ ਵਿੱਚ ਆਮ ਆਦਮੀ ਪਾਰਟੀ ਹਾਲਾਂਕਿ ਉੱਪਰ ਹੈ ਔਰ ਉਸ ਤੋਂ ਬਾਅਦ ਅਕਾਲੀ ਦਲ ਦੀ ਬੀਬੀ ਸੁਖਵਿੰਦਰ ਕੌਰ ਹੈ ਰੰਧਾਵਾ ਔਰ ਤੀਸਰੇ ਤੇ ਮਨਦੀਪ ਸਿੰਘ ਖਾਲਸਾ ਹੋ ਗਿਆ। ਸੋ ਇਹ ਤਿਕੋਣਾ ਮੁਕਾਬਲਾ ਜਿਹੜਾ ਆ ਤੁਹਾਨੂੰ ਦਿਖੇਗਾ ਔਰ ਇਹਦੇ ਨਾਲ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਕਿਵੇਂ ਜਿਹੜਾ ਆ ਇਹ ਵੋਟਰ ਜਿਹੜੇ ਨੇ ਪੰਜਾਬ ਦੇ ਉਹ ਆਪਣਾ ਵਰਡਿਕਟ ਦੇ ਰਹੇ ਨੇ। ਉਹ ਦੱਸ ਰਹੇ ਨੇ ਵੀ ਉਹਨਾਂ ਨੂੰ ਪੰਜਾਬ ਦੇ ਮੁੱਦਿਆਂ ਦੇ ਨਾਲ ਪਿਆਰ ਆ, ਪੰਜਾਬ ਦੇ ਲੋਕ ਜਿਹੜੀ ਗੱਲ ਕਹਿਣਗੇ ਉਹ ਸਵੀਕਾਰੀ ਜਾਏਗੀ। ਯਾਨੀ ਕਿ ਸਤਾਈ ਦਾ ਪਿੜ ਬੰਨਿਆ ਜਾ ਚੁੱਕਾ ਆ। ਨੋ ਡਾਊਟ ਕਿ ਅਕਾਲੀ ਦਲ ਰਿਵਾਈਵਲ ਦੇ ਉੱਤੇ ਆ ਔਰ ਇਹਦੇ ਨਾਲ ਇਹ ਵੀ ਦੱਸ ਦਿੱਤਾ ਆ ਕਿ ਇਹ ਸੀਟ ਜਿਹੜੀ tarn taran ਹੈ ਇਹਦਾ ਰੁਝਾਨ ਪੰਥਕ ਵੱਲ ਕਿਉਂ ਹੈ।
ਫਿਲਹਾਲ ਤਿਕੋਣਾ ਮੁਕਾਬਲਾ, ਮਨਦੀਪ ਦੀਆਂ ਵੋਟਾਂ ਲਗਾਤਾਰ ਵੱਧ ਰਹੀਆਂ ਨੇ, ਪਰ ਹੁਣ ਇਹ ਦੇਖਣਾ ਹੋਏਗਾ ਕਿ ਜਦੋਂ ਏਰੀਆ ਖੁੱਲਣਗੇ ਤਾਂ ਉਸ ਸਮੇਂ ਕੀ ਕਿਸ ਤਰੀਕੇ ਦੇ ਨਾਲ ਹੋਏਗਾ। ਹਾਲਾਂਕਿ ਅੰਦਰਲੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਚੌਦਾਂ ਟੇਬਲਾਂ ਦੇ ਉੱਤੇ ਦੋ ਸੌ ਬਾਈ ਬੂਥਾਂ ਦੀਆਂ ਚੋਣਾਂ ਜਿਹੜੀਆਂ ਹੋਈਆਂ ਸਨ, ਉਹਨਾਂ ਦੀਆਂ ਗਿਣਤੀ ਹੋ ਰਹੀ ਹੈ ਔਰ ਇਹ ਗਿਣਤੀ ਦੇ ਵਿੱਚ ਪੰਜਾਬ ਦਾ ਰਿਵਾਈਵਲ ਨਜ਼ਰ ਆ ਰਿਹਾ। ਦੇਖੋ, ਜਦੋਂ ਵੀ ਕੋਈ ਚੋਣ ਹੁੰਦੀ ਹੈ ਤੇ ਉਹਦੇ ਵਿੱਚ ਉੱਥੇ ਦੇ ਲੋਕਾਂ ਦੀ ਖਸਲਤ, ਪੰਜਾਬ ਦੇ ਲੋਕ ਕਿੱਦਾਂ ਦੇ ਨੇ, ਕਿਉਂਕਿ ਪੰਜਾਬ ਦੇ ਪਿੱਛੇ ਜੋ ਹੋਇਆ ਬੀਬੀਐਮ ਦੇ ਨਾਲ ਦੇ ਜ਼ਰੀਏ ਸਾਡੇ ਨਾਲ ਧੱਕਾ ਕੀਤਾ ਗਿਆ। ਸੋ ਉਸ ਤੋਂ ਪਹਿਲਾਂ ਜੇ ਮੈਂ ਪਿੱਛੇ ਚਲੇ ਜਾਵਾਂ ਤੇ ਕਿਸਾਨੀ ਅੰਦੋਲਨ ਦੀਆਂ ਮੰਗਾਂ ਮੰਨ ਕੇ ਸਾਡੇ ਨਾਲ ਧੱਕਾ ਹੋਇਆ। ਫਿਰ ਤੀਸਰੇ ਦੇ ਉੱਤੇ ਹੁਣ ਪੀਯੂ ਦਾ ਮਾਮਲਾ ਜਿਹੜਾ ਪੰਜਾਬ ਦੇ ਯੂਥ ਨੇ ਸਾਂਭਿਆ ਹੋਇਆ ਕਾਫੀ ਮੋਰਚਾ। ਸੋ ਲੋਕਾਂ ਨੂੰ ਲੱਗਦਾ ਹੈ ਕਿਤੇ ਨਾ ਕਿਤੇ ਪੰਜਾਬ ਦੇ ਨਿਰੋਲ ਮੁੱਦੇ ਪੰਜਾਬ ਦੇ ਲੋਕ ਚੱਕਣਗੇ। ਸੋ ਹਰਮੀਤ ਸੰਧੂ ਪਹਿਲੇ ਤੇ ਉਸ ਤੋਂ ਥੱਲੇ ਸ਼੍ਰੋਮਣੀ ਅਕਾਲੀ ਦਲ ਬਾਦਲ। ਮੈਂ ਬਾਰ-ਬਾਰ ਉਹ ਗੱਲ ਕਹਿ ਰਿਹਾ ਸੀ ਵੀ ਧਰਮ ਯੁੱਧ ਮੋਰਚੇ ਦੀਆਂ ਗੱਲਾਂ ਹੋਣੀਆਂ ਸ਼ੁਰੂ ਹੋ ਗਈਆਂ, ਉਦਾਂ ਦੀਆਂ ਗੱਲਾਂ ਸ਼ੁਰੂ ਹੋ ਗਈਆਂ, ਪਰ ਹੁਣ ਅਕਾਲੀ ਦਲ ਨੂੰ ਵੀ ਉਦਾਂ ਦੇ ਬਣਨਾ ਪੈਣਾ ਹੈ, ਕਿਉਂਕਿ ਇਹ ਵੱਡਾ ਵਰਡਿਕਟ ਹੈ। ਜਿਹੜਾ ਹਰਪ੍ਰੀਤ ਸਿੰਘ ਯਾਨੀ ਹਰਪ੍ਰੀਤ ਸਿੰਘ ਹੁਣਾਂ ਵਾਲੀ ਅਕਾਲੀ ਦਲ ਸੀਗੀ, ਉਹਨੂੰ ਨਕਾਰਿਆ ਹੈ ਲੋਕਾਂ ਨੇ, ਔਰ ਲੋਕਾਂ ਨੇ ਕਿਹਨੂੰ ਚੁਣਿਆ? ਲੋਕਾਂ ਨੇ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਚੁਣਿਆ ਆ, ਦੂਸਰੇ ਨੰਬਰ ਦੇ ਉੱਤੇ ਚੁਣਿਆ ਆ। ਸੋ ਇਹ ਬਹੁਤ ਵੱਡਾ, ਅੱਠਵੇਂ ਗੇੜ ਤੋਂ ਬਾਅਦ ਵੋਟਾਂ ਦੀ ਟੈਲੀ, ਵੋਟਾਂ ਦਾ ਰਿਜ਼ਲਟ ਤੁਹਾਡੀ ਸਕਰੀਨ ਦੇ ਉੱਤੇ ਹੈ। ਤੇਈ ਹਜ਼ਾਰ ਸੱਤ ਸੌ ਤਿਹੱਤਰ ਹਰਮੀਤ ਸੰਧੂ ਆ ਔਰ ਅਠਾਰਾਂ ਹਜ਼ਾਰ ਦੋ ਸੌ ਤਰੇਹਠ ਸੁਖਵਿੰਦਰ ਕੌਰ ਪ੍ਰਿੰਸੀਪਲ ਜਿਹੜੇ ਨੇ ਉਹਨਾਂ ਦੀ ਹੈ, ਤੇ ਮਨਦੀਪ ਖਾਲਸਾ ਦਸ ਹਜ਼ਾਰ ਚਾਰ ਸੌ ਸੋਲਾਂ ਦੇ ਉੱਤੇ ਆ। ਸੋ ਇੱਕ ਤਰੀਕੇ ਦੇ ਨਾਲ ਇਹ ਕੰਮ ਉੱਥੇ ਜਿਹੜਾ ਆ ਉਹੀ ਹੋ ਰਿਹਾ ਜਿਹੜਾ ਕਿ ਲੋਕ ਸੋਚ ਰਹੇ ਸੀਗੇ ਵੀ ਜਿਸ ਹਿਸਾਬ ਦੇ ਨਾਲ ਹੋਵੇ। ਮੈਂ ਆਪਾਂ ਪਹਿਲਾਂ ਵੀ ਡਿਸਕਸ਼ਨ ਕਰਦੇ ਸੀਗੇ, ਅਸੀਂ ਗਰਾਊਂਡ ਦੇ ਉੱਤੇ ਵੀ ਡਿਸਕਸ਼ਨ ਇਹ ਕੀਤੀ ਸੀਗੀ ਕਿ ਸੱਤਾਧਾਰ ਪਾਰਟੀ ਨੂੰ ਐਜ ਹੁੰਦਾ ਆ, ਔਰ ਐਜ ਇਸ ਕਰਕੇ ਹੁੰਦਾ ਹੈ ਕਿਉਂਕਿ ਉਹ ਸੱਤਾ ਦੇ ਵਿੱਚ ਹੈ, ਲੋਕਾਂ ਨੂੰ ਲੱਗਦਾ ਕਿ ਡੇਢ ਕੁ ਸਾਲ ਹੈ ਔਰ ਡੇਢ ਕੁ ਸਾਲ ਹੋਣ ਦਾ ਕਰਕੇ ਉਹਨਾਂ ਦੇ ਕੋਲ ਸਮਾਂ ਆ, ਉਹਨਾਂ ਦੇ ਕੋਲ ਜਿਹੜਾ ਟਾਈਮ ਇਹ ਹੈ ਵੀ ਉਹ ਕੰਮ ਕਰ ਸਕਣਗੇ, ਕਿਉਂਕਿ ਸੁਭਾਅ ਸੁਭਾਵਿਕ ਹੈ ਵੀ ਇਮੋਸ਼ਨਲ ਨਾ ਹੋ ਕੇ, ਕਿਉਂਕਿ tarn taran ਨੂੰ ਚੁਣਿਆ ਜਾਵੇ। ਸੋ ਜੇ ਜੇ ਆਮ ਆਦਮੀ ਪਾਰਟੀ ਜਿੱਤਦੀ ਹੈ ਤੇ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਉਹਨਾਂ ਨੇ tarn taran ਦੇ ਲੋਕਾਂ ਨੇ tarn taran ਨੂੰ ਚੁਣਿਆ ਆ, ਉਹਦੇ ਕੰਮਾਂ ਲਈ ਚੁਣਿਆ ਆ। ਪਰ ਇਹਦੇ ਨਾਲ ਜੇਕਰ ਇਹ ਐਂਡ ਤੱਕ ਸੁਖਵਿੰਦਰ ਕੌਰ ਜਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਸੈਕੰਡ ਨੰਬਰ ਤੇ ਰਹਿੰਦੀ ਆ, ਤਾਂ ਇਹ ਕਲੀਅਰ ਕੱਟ ਮੈਸੇਜ ਹੈ ਕਿ ਜਿਹੜਾ ਆ ਵੀ ਰਿਵਾਈਵਲ ਦੇ ਉੱਤੇ ਆ ਅਕਾਲੀ ਦਲ। ਫਿਲਹਾਲ ਗਰਾਊਂਡ ਤੇ ਖੜਾ ਹੈ ਸਾਡਾ ਰਿਪੋਰਟਰ, ਉਹਦੇ ਬਾਹਰ ਹਲਚਲ ਹੈ, ਅਕਾਲੀ ਦਲ ਜਿਹੜੇ ਵਾਲੇ ਆ ਉਹ ਪਹੁੰਚੇ ਹੋਏ ਆ ਔਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਅਸੀਂ ਉਹਨਾਂ ਦੇ ਨਾਲ। ਅਕਸ਼ੇ ਆ ਜਿਹੜਾ ਰਿਪੋਰਟਰ ਸਾਡੇ ਆ ਉੱਥੇ ਬਾਹਰ ਖੜੇ ਨੇ, ਰਮਨ ਵੀ ਉੱਥੇ ਨੇ, ਕਿਉਂਕਿ ਸਟਰੋਂਗ ਰੂਮ ਦੇ ਵਿੱਚ ਰਮਨ ਨੇ ਔਰ ਅਕਸ਼ੇ ਬਾਹਰ ਨੇ, ਔਰ ਦੋਹੇ ਜਿਹੜੇ ਨੇ ਲਗਾਤਾਰ ਸਾਨੂੰ ਅਪ ਟੂ ਡੇਟ ਰੱਖ ਰਹੇ ਨੇ, ਕਿਉਂਕਿ ਬਹੁਤ ਜ਼ਰੂਰੀ ਹੋ ਜਾਂਦਾ ਹੈ, ਕਿਉਂਕਿ ਗਰਾਊਂਡ ਦੇ ਉੱਤੇ ਕੀ ਹੋ ਰਿਹਾ ਆ ਇਹ ਦੇਖਣਾ ਬਹੁਤ ਜ਼ਰੂਰੀ ਹੈ।
ਸੋ ਫਿਲਹਾਲ ਸਿੱਧਾ ਤੁਹਾਨੂੰ ਉਸ ਗਰਾਊਂਡ ਦੇ ਬਾਹਰ ਮਾਈ ਭਾਗੋ ਕਾਲਜ ਹੈ। ਤੁਸੀਂ ਦੇਖੋ ਵੀ ਇਹ ਕਿਵੇਂ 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 ਤਰਤੀਬ ਬਣਦੀ ਹੈ, ਕਿਵੇਂ ਤਰਤੀਬ ਬਣਦੀ ਹੈ ਕਿ ਪੰਥਕ ਸੀਟ ਹੈ, ਪੰਥਕ ਬੰਦੇ ਆ ਤੇ ਮਾਈ ਭਾਗੋ ਕਾਲਜ ਹੈ ਜਿਹੜਾ ਕਿ ਉਸ ਪੰਥਕ ਸਿਰਮੌਰ ਸ਼ਖਸੀਅਤ ਦੇ ਨਾਮ ਦੇ ਉੱਤੇ ਆ ਤੇ ਉੱਥੋਂ ਹੀ ਅੱਜ ਵਰਡਿਕਟ ਆਉਣਾ ਆ। ਸੋ ਅਕਸ਼ੇ, ਕੀ ਅਪਡੇਟ ਹੈ, ਕੀ ਮਾਹੌਲ ਹੈ, ਕੀ ਹੁਣ ਲੋਕ ਜਾਂ ਸਪੋਰਟਰ ਅਕਾਲੀ ਦਲ ਵਰਸਸ ਆਮ ਆਦਮੀ ਪਾਰਟੀ ਆਉਣੇ ਸ਼ੁਰੂ ਹੋਇਆ ਕਿ ਨਹੀਂ ਅਜੇ?
ਬਿਲਕੁਲ ਜਤਿੰਦਰ, ਅਸੀਂ ਲਗਾਤਾਰ ਸਵੇਰ ਦੀਆਂ ਹੀ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਤਾਂ ਦੱਸ ਦਈਏ ਕਿ ਨੌਵੇਂ ਰਾਊਂਡ ਦੀ ਜੋ ਨਤੀਜੇ ਉਹ ਵੀ ਸਾਹਮਣੇ ਆ ਚੁੱਕੇ ਨੇ। ਤਾਂ ਦੱਸ ਦਈਏ ਕਿ ਨੌਵੇਂ ਰਾਊਂਡ ਦੇ ਵਿੱਚ ਆਮ ਆਦਮੀ ਪਾਰਟੀ ਹਰਮੀਤ ਸਿੰਘ ਸੰਧੂ ਹੋਣੀ ਜੋ ਨੇ ਤੇਈ ਸੱਤ ਸੌ ਤਿਹੱਤਰ ਜੋ ਉਹਨਾਂ ਦੇ ਹੁਣ ਤੱਕ ਜੋ ਵੋਟਾਂ ਗਿਣੀਆਂ ਗਈਆਂ ਨੇ। ਤਾਂ ਉੱਥੇ ਹੀ ਵਾਰਸ ਪੰਜਾਬ ਦੇ ਜੋ ਮਨਦੀਪ ਸਿੰਘ ਖਾਲਸਾ ਨੇ ਉਹਨਾਂ ਦੀਆਂ ਦਸ ਚਾਰ ਸੌ ਸੋਲਾਂ, ਤਾਂ ਸ਼੍ਰੋਮਣੀ ਅਕਾਲੀ ਦਲ ਸੁਖਵਿੰਦਰ ਕੌਰ ਰੰਧਾਵਾ ਨੇ ਅਠਾਰਾਂ ਦੋ ਸੌ ਤਰੇਹਠ ਵੋਟਾਂ, ਤਾਂ ਕਾਂਗਰਸ ਜਿਹੜੀ ਆ ਕਰਨਵੀਰ ਸਿੰਘ ਬੁਰਜ ਚੁਰਾਨਵੇਂ ਸੌ ਸੱਤਰ ਤੇ ਬੀਜੇਪੀ ਜੋ ਨੇ ਹਰਜੀਤ ਸਿੰਘ ਸੰਧੂ ਤਿੰਨ ਹਜ਼ਾਰ ਨੌ ਵੋਟਾਂ ਦੇ ਨਾਲ ਨੇ ਤੇ ਆਪ ਦੀ ਲੀਡ ਪਚਵੰਜਾ ਸੌ ਦਸ ਵੋਟਾਂ ਦੀ ਲੀਡ ਹੋ ਚੁੱਕੀ ਹੈ।
ਅਕਸ਼ੇ ਅਕਸ਼ੇ ਇੱਕ ਅਕਸ਼ੇ ਇੱਕ ਸਵਾਲ ਇੱਕ ਸਵਾਲ ਇਹ ਹੈ ਵੀ ਮਨਦੀਪ ਦੀ ਵੋਟ ਵੱਧਦੀ ਨਜ਼ਰ ਆ ਰਹੀ ਹੈ।
ਤਾਂ ਇੱਥੇ ਅਸੀਂ ਜੀ
ਇਹ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਵੀ ਤਿਕੋਣਾ ਹੋ ਜਾਣਾ ਆ। ਮਨਦੀਪ ਤੀਸਰੇ ਨੰਬਰ ਤੇ ਆ ਗਿਆ, ਪ੍ਰਿੰਸੀਪਲ ਸੁਖਵਿੰਦਰ ਕੌਰ ਦੂਸਰੇ ਨੰਬਰ ਤੇ ਆ ਗਏ ਨੇ ਔਰ ਤੀਸਰੇ ਨੰਬਰ ਦੇ ਪਹਿਲੇ ਨੰਬਰ ਦੇ ਉੱਤੇ ਹਰਮੀਤ ਸੰਧੂ ਹੈ। ਚਲੋ ਸੁਭਾਵਿਕ ਹੈ ਕਿ ਉਹ ਸੱਤਾ ਦੇ ਵਿੱਚ ਪਾਰਟੀ ਹੈ, ਪਰ ਇਹ ਦੇਖੋ ਕਿ ਜਿਸ ਜਿਸ ਹਿਸਾਬ ਦੇ ਨਾਲ tarn taran ਦੀ ਖਸਲਤ ਹੈ ਉਹ ਉਸੇ ਹਿਸਾਬ ਦੇ ਨਾਲ ਭੁਗਤਿਆ ਆ। ਮਨਦੀਪ ਜਿਹੜਾ ਕਿ ਆਪਾਂ ਕਹਿ ਲਈਏ ਕਿ ਕੈਂਪੇਨ ਕੋਈ ਖਾਸ ਨਹੀਂ ਸੀ, ਸਾਧ ਮੁਰਾਦੀ ਕੈਂਪੇਨ ਸੀ ਔਰ ਬੜੇ ਸੋਹਣੇ ਸਲੀਕੇ ਤਰੀਕੇ ਨਾਲ ਸੀ, ਪਰ ਉਹ ਤੀਸਰੇ ਨੰਬਰ ਤੇ ਆ ਕੇ ਖੜਿਆ। ਬਹੁਤ ਵੱਡੀ ਪਾਰਟੀ ਕਾਂਗਰਸ ਜਿਹੜੀ ਆ ਉਹਨੂੰ ਥੱਲੇ ਕਰ ਦਿੱਤਾ ਉਹਨੇ।
ਜੀ ਬਿਲਕੁਲ ਜਤਿੰਦਰ, ਇਹੀ ਗੱਲ ਆਪਾਂ ਅੱਗੇ ਵੀ ਜਿੱਦਾਂ ਤੁਸੀਂ ਦੱਸਿਆ ਕਿ ਆਪਾਂ ਕਰ ਰਹੇ ਸੀਗੇ ਕਿ ਮਨਦੀਪ ਸਿੰਘ ਖਾਲਸਾ ਜੋ ਕਿ ਅੰਮ੍ਰਿਤਪਾਲ ਦੇ ਧੜ ਦੇ ਬੰਦੇ ਹੈਗੇ ਨੇ, ਕੈਂਡੀਡੇਟ ਹੈਗੇ ਨੇ, ਤਾਂ ਉਹਨਾਂ ਨੇ ਕਿਤੇ ਨਾ ਕਿਤੇ ਕਾਂਗਰਸ ਪਛਾੜ ਦਿੱਤੀ ਆ। ਕਾਂਗਰਸ ਜੋ ਕਿ ਨੈਸ਼ਨਲ ਪਾਰਟੀ ਹੈਗੀ ਹੈ ਤੇ ਕਾਂਗਰਸ ਦੇ ਜੋ ਕਰਨਵੀਰ ਸਿੰਘ ਬੁਰਜ ਨੇ ਕੈਂਡੀਡੇਟ, ਤਾਂ ਉਹਨਾਂ ਨੂੰ ਪਿੱਛੇ ਕਰਤਾ, ਉਹ ਮਹਿਜ ਰਹਿ ਚੁੱਕੇ ਨੇ ਚੁਰਾਨਵੇਂ ਸੌ ਸੱਤਰ ਵੋਟ ਤੇ। ਤਾਂ ਬੀਜੇਪੀ ਉਹ ਵੀ ਜੋ ਨੈਸ਼ਨਲ ਪਾਰਟੀ ਆ, ਤਾਂ ਉਹਨਾਂ ਦੇ ਕੈਂਡੀਡੇਟ ਤਿੰਨ ਹਜ਼ਾਰ ਨੌ ਵੋਟਾਂ ਤੇ। ਤੇ ਇਸ ਵਕਤ ਸਭ ਤੋਂ ਥੱਲੇ ਜੇ ਕਹਿ ਲਈਏ ਕਿ ਕਾਂਗਰਸ ਤੇ ਬੀਜੇਪੀ ਚੱਲ ਰਹੀ ਹੈ, ਤਾਂ ਤੀਜੇ ਨੰਬਰ ਤੇ ਜੋ ਨੇ ਮਨਦੀਪ ਸਿੰਘ ਖਾਲਸਾ ਆ ਪਹੁੰਚੇ ਦਸ ਹਜ਼ਾਰ ਚਾਰ ਸੌ ਸੋਲਾਂ ਤੇ। ਤਾਂ ਮੁਕਾਬਲਾ ਜੋ ਹੈ ਜਿਸ ਤਰ੍ਹਾਂ ਦੇ ਨਾਲ ਸਟਾਰਟਿੰਗ ਤੋਂ ਆਪਾਂ ਪਹਿਲੇ ਰਾਊਂਡ ਤੋਂ ਆਖਿਆ ਸੀਗਾ ਕਿ ਤਿੰਨ ਬੰਦਿਆਂ 'ਚ ਤਿੰਨ ਧਿਰ ਦਾ ਮੁਕਾਬਲਾ ਕਹਿ ਸਕਦੇ ਹਾਂ, ਆਪ, ਅਕਾਲੀ ਦਲ ਤੇ ਜੋ ਵਾਰਸ ਪੰਜਾਬ ਦੇ ਜੋ ਮਨਦੀਪ ਸਿੰਘ ਖਾਲਸਾ ਨੇ ਆਜ਼ਾਦ ਜੋ ਲੜ ਰਹੇ ਨੇ, ਤਾਂ ਇਹਨਾਂ ਦੇ ਵਿਚਾਲੇ ਮੁਕਾਬਲਾ ਹੋਊਗਾ। ਤਾਂ ਕਿਤੇ ਨਾ ਕਿਤੇ ਜਤਿੰਦਰ ਇਹੀ ਆਪਾਂ ਕਿਆਸਰਾਈਆਂ ਲਗਾ ਰਹੇ ਸੀਗੇ ਕਿ ਜੇਕਰ ਜੋ ਮਨਦੀਪ ਸਿੰਘ ਖਾਲਸਾ ਤਾਂ ਅਕਾਲੀ ਦਲ ਇਕੱਠੇ ਹੁੰਦੇ ਤਾਂ ਜੋ ਆਮ ਆਦਮੀ ਪਾਰਟੀ ਆ ਤਾਂ ਉਹ ਕਿਤੇ ਨਾ ਕਿਤੇ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪੈਣਾ ਸੀਗਾ। ਲੇਕਿਨ ਹੁਣ ਕਹਿ ਸਕਦੇ ਹਾਂ ਕਿ ਜੋ ਮੌਕੇ ਦੇ ਉੱਤੇ ਜੋ ਤਸਵੀਰਾਂ ਸਾਂਝੀਆਂ ਕੀਤੀਆਂ ਨੇ, ਜੋ ਹਾਲਾਤ ਹੈਗੇ ਨੇ, ਤਾਂ ਇਸ ਵਕਤ ਜੋ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ ਉਹ ਜੇਤੂ ਕਰਾਰ ਦਿੱਤੇ ਜਾ ਰਹੇ ਨੇ। ਦੇਖ ਸਕਦੇ ਹੋ ਕੈਂਡੀਡੇਟ ਜੋ ਇੱਥੇ ਪਹੁੰਚੇ ਹੋਏ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ ਹੈ। ਤਾਂ ਬੀਬੀ ਜੀ, ਤੁਸੀਂ ਇੱਥੇ ਆਏ ਹੋ,
ਪਿੰਡਾਂ ਚੋਂ ਵੋਟ ਪਏਗੀ?
ਬਿਲਕੁਲ ਬਿਲਕੁਲ
ਪੈ ਗਈ, ਗਿਣਤੀ ਹੋ ਰਹੀ ਹੈ ਜੇ। ਹਾਂਜੀ, ਫਾਈਨਲ।
ਮੈਮ, ਕਿਹੜਾ ਕਿਹੜੇ ਅ, ਸ਼ਹਿਰ ਖੁੱਲ ਰਿਹਾ, ਕਿਹੜੇ ਕਿਹੜੇ ਏਰੀਆ ਦੀ VOTING ਹੋ ਰਹੀ ਹੈ, ਕਾਊਂਟਿੰਗ ਹੋ ਰਹੀ ਹੈ?
ਤੁਹਾਡੇ ਸਾਹਮਣੇ ਸਾਰਾ ਕੁਝ ਤੁਹਾਡੇ ਸਾਹਮਣੇ ਜੀ।
ਪਰ ਪਹਿਲੇ ਤਿੰਨ ਰਾਉਂਡਾਂ ਦੇ ਵਿੱਚ ਅੱਗੇ ਗਏ ਜੀ ਤੁਸੀਂ।
ਹਾਂਜੀ, ਕੋਈ ਨਹੀਂ, ਅਜੇ ਰਹਿੰਦੇ ਰਾਉਂਡ।
ਖਾਣਾ ਖਾ ਕੇ ਆ
ਦੇਖ ਸਕਦੇ ਹੋ ਜੋ ਕੈਂਡੀਡੇਟ ਹੈਗੇ ਨੇ ਉਹ ਇੱਥੇ ਪਹੁੰਚੇ ਨੇ ਜਤਿੰਦਰ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ। ਤਾਂ ਮੈਮ, ਤੁਸੀਂ ਕਿਵੇਂ ਵੇਖਦੇ ਹੋ, ਅੱਜ ਇੱਥੇ ਆਏ ਹੋ, ਕੀ ਲੱਗਦਾ ਜਿੱਤ ਹੋਊਗੀ?
ਜੀ ਬਿਲਕੁਲ ਹੋਏਗੀ,
ਬਿਲਕੁਲ ਜੀ ਬਿਲਕੁਲ।
ਜੀ
ਗਿਣਤੀ ਹੋ ਰਹੀ ਹੈ ਅੰਦਰ, ਬਿਲਕੁਲ ਹੋਏਗੀ।
ਤਾਂ ਜਿਵੇਂ ਤੁਸੀਂ ਦੇਖਿਆ ਕਿ ਕੈਂਡੀਡੇਟ ਦਾ ਕਹਿਣਾ ਕਿ ਬਿਲਕੁਲ ਜਿੱਤ ਹੋਏਗੀ।
ਰਿਵਾਈਵਲ ਤੋਂ ਪੁੱਛਿਆ ਜਾਵੇ
ਜ਼ਰੂਰ ਦੇਖਣ ਨੂੰ।
ਜੀ ਜਤਿੰਦਰ, ਬਿਲਕੁਲ ਹਾਲੇ ਬੋਲਣ ਤੋਂ ਮਨਾਹੀ ਕੀਤੀ ਜਾ ਰਹੀ ਹੈ, ਲੇਕਿਨ ਜਿੱਤ ਦਾ ਐਲਾਨ ਉਹਨਾਂ ਵੱਲੋਂ ਵੀ ਕੀਤਾ ਜਾ ਰਿਹਾ ਕਿ ਜਿੱਤ ਜਿਹੜੀ ਆ ਜ਼ਰੂਰ ਹੋਏਗੀ, ਹਾਲੇ ਗਿਣਤੀ ਹੋ ਰਹੀ ਆ।
ਬਿਲਕੁਲ
ਤਾਂ ਇਹ ਇੱਕ ਵੱਡੀ ਅਪਡੇਟ ਹੈਗੀ ਆ ਕਿ ਅਕਾਲੀ ਦਲ ਦੇ ਕੈਂਡੀਡੇਟ
ਅਕਸ਼ੇ ਅਕਸ਼ੇ ਕੌਨਫੀਡੈਂਸ ਤਾਂ ਲੱਗ ਰਿਹਾ ਨਾ, ਮੈਨੂੰ ਲੱਗਦਾ ਵੀ ਸ਼ਕਲ ਤੋਂ, ਹਾਲਾਂਕਿ ਮੈਡਮ ਦਾ ਜਿਹੜਾ ਵਤੀਰਾ ਆ ਜਾਂ ਮੈਡਮ ਦਾ ਸੁਭਾਅ ਆ ਉਹ ਇਦਾਂ ਦਾ ਹੀ ਆ ਵੀ ਉਹ ਠੀਕ ਹੈ ਨੀਵੀਂ ਪਾ ਕੇ ਨਿਕਲ ਜਾਂਦੇ ਨੇ, ਪਰ ਲੱਗ ਰਿਹਾ ਵੀ ਇੰਨੇ ਡਾਮਾਡੋਲ ਨਹੀਂ ਹੈਗੇ।
ਜੀ
ਨਹੀਂ ਤਾਂ ਜਦੋਂ ਬੰਦਾ ਥੱਲੇ ਜਾਂਦਾ ਨਾ ਪਚਵੰਜਾ ਪੰਜ ਹਜ਼ਾਰ ਦੀ ਲੀਡ ਕੋਈ ਲੈ ਜਾਵੇ ਤਾਂ ਬੰਦੇ ਨੂੰ ਸ਼ਿਕਨ ਆ ਜਾਂਦੀ ਵੀ ਯਾਰ ਇਹ ਹੁਣ ਨਹੀਂ ਲੀਡ ਲੜਨੀ। ਮੈਨੂੰ ਲੱਗਦਾ ਵੀ ਅਕਾਲੀ ਦਲ ਖੁਸ਼ ਹੈ, ਉਹਨਾਂ ਨੂੰ ਲੱਗਦਾ ਵੀ ਅਸੀਂ ਠੀਕ ਹੈ, ਅਸੀਂ ਰਿਵਾਈਵਲ ਤੇ ਆ, ਇੰਨੀਆਂ ਵੋਟਾਂ ਵੀ ਲੈਣੀਆਂ ਬੜੇ ਲੰਬੇ ਸਮੇਂ ਤੋਂ ਬਾਅਦ, ਇਹ ਬਿਲਕੁਲ ਠੀਕ ਜਿਹਾ ਲੱਗ ਰਿਹਾ। ਰੋਟੀ ਖਾਣ ਗਏ ਨੇ, ਫਿਰ ਆ ਜਾਣਗੇ ਤੇ ਦੇਖਦੇ ਕੀ ਕਹਿੰਦੇ ਨੇ।
ਜੀ ਬਿਲਕੁਲ ਜਤਿੰਦਰ, ਇਹ ਖਾਸੀਅਤ ਤਾਂ ਮੈਂ ਪੂਰੇ ਅਕਾਲੀ ਦਲ ਦੀ ਆਖੂੰਗਾ, ਜੇਕਰ ਹਾਰ ਵੀ ਹੁੰਦੀ ਹੋਵੇ ਤਾਂ ਅਕਾਲੀ ਦਲ ਦਾ ਇੱਕੋ ਨਾਅਰਾ ਹੈ ਕਿ ਪੰਥ ਚੜ੍ਹਦੀ ਕਲਾ 'ਚ ਹੈ, ਅਸੀਂ ਚੜ੍ਹਦੀ ਕਲਾ 'ਚ ਹੈਗੇ ਆ। ਤਾਂ ਇਸ ਵਕਤ ਟੱਕਰ ਜਿਹੜੀ ਆ ਬਰਾਬਰ ਦੀ ਟੱਕਰ ਜੋ ਹੈ ਅਕਾਲੀ ਦਲ ਦੇ ਰਿਹਾ, ਲੇਕਿਨ ਜੋ ਬੀਬੀ ਜੀ ਇੱਥੇ ਪਹੁੰਚੇ ਸੀਗੇ ਰੰਧਾਵਾ ਜੀ, ਤਾਂ ਉਹਨਾਂ ਵੱਲੋਂ ਜ਼ਰੂਰ ਆਖਿਆ ਗਿਆ ਕਿ ਬਿਲਕੁਲ ਜਿੱਤ ਜਿਹੜੀ ਆ ਸਾਡੀ ਹੋਏਗੀ। ਹਾਲਾਂਕਿ ਪਚਵੰਜਾ ਸੌ ਦੇ ਕਰੀਬ ਦੀ ਜਿਹੜੀ ਆ ਲੀਡ ਹੋ ਚੁੱਕੀ ਆ, ਪਿੱਛੇ ਚੱਲ ਰਹੇ ਨੇ, ਲੇਕਿਨ ਫਿਰ ਵੀ ਹੌਸਲੇ ਬੁਲੰਦ ਹੈਗੇ ਨੇ। ਤਾਂ ਆਖਿਆ ਜ਼ਰੂਰ ਜਾ ਰਿਹਾ ਉਹਨਾਂ ਵੱਲੋਂ, ਪੂਰੇ ਕੌਨਫੀਡੈਂਸ ਦੇ ਨਾਲ ਕਿਹਾ ਜਾ ਰਿਹਾ ਕਿ ਸਾਡੀ ਜਿੱਤ ਪੱਕੀ ਆ। ਲੇਕਿਨ ਹਾਲਾਤ ਜਿਹੜੇ ਆ, ਮੈਂ ਜਿਹੜੀ ਗੱਲ ਤੇ ਆਉਂਗਾ ਜਤਿੰਦਰ ਪਹਿਲੇ ਵਾਲੀ ਤੇ ਹੀ, ਕਿਉਂਕਿ ਜੋ ਮਨਦੀਪ ਸਿੰਘ ਖਾਲਸਾ ਨੇ, ਅਗਰ ਅਕਾਲੀ ਦਲ ਇਕਜੁੱਟ ਹੁੰਦਾ, ਅਕਾਲੀ ਦਲ ਇਕੱਠਾ ਹੁੰਦਾ ਤੇ ਅੱਜ ਹੋ ਸਕਦਾ ਸੀਗਾ ਕਿ ਅਕਾਲੀ ਦਲ ਦੀ ਜਿੱਤ ਬਿਲਕੁਲ ਸਿਖਰਾਂ ਦੇ ਉੱਤੇ ਹੁੰਦੀ।